Punjab ਵਿੱਚ ਸਾਲ ਉੱਨੀ ਸੌ ਸਤਾਸੀ ਅਠਾਸੀ ਦੇ ਵੇਲੇ ਜਿਸ ਸਮੇਂ ਖਾੜਕੂਵਾਦ ਲਹਿਰ ਪੂਰੇ ਜੋਬਨ ਉੱਤੇ ਸੀ, ਉਸ ਵਕਤ ਪਟਿਆਲਾ ਜ਼ਿਲ੍ਹੇ ਵਿੱਚ ਦੋ ਐਸੀਆਂ ਘਟਨਾਵਾਂ ਹੁੰਦੀਆਂ ਹਨ ਜਿਨ੍ਹਾਂ ਨੇ punjab ਸਮੇਤ ਪੂਰੇ ਭਾਰਤ ਨੂੰ ਹੀ ਹਿਲਾ ਕੇ ਰੱਖ ਦਿੱਤਾ ਸੀ। ਇਹ ਘਟਨਾਵਾਂ ਸਨ ਜਦੋਂ punjab ਵਿੱਚ ਪਟਿਆਲੇ ਜ਼ਿਲ੍ਹੇ ਵਿੱਚ ਚਾਰ ਆਈ ਏ ਐਸ ਅਫਸਰਾਂ ਦੇ ਕਤਲ ਹੁੰਦੇ ਹਨ ਅਤੇ ਇਸੇ ਘਟਨਾ ਕਾਰਨ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਕ ਅਬਦੁੱਲਾ punjab ਪੁਲਿਸ ਦੀ ਜੰਮੂ ਕਸ਼ਮੀਰ ਵਿੱਚ ਐਂਟਰੀ ਉੱਤੇ ਹੀ ਬੈਨ ਲਗਾ ਦਿੰਦੇ ਹਨ। ਕਿਉਂ ਇਹਨਾਂ ਸੀਨੀਅਰ ਆਈ ਏ ਐਸ ਅਫਸਰਾਂ ਦੇ ਕਤਲ ਹੋਏ, ਕਿਸ ਨੇ ਇਹ ਕਤਲ ਕੀਤੇ, ਇਹਨਾਂ ਕਤਲਾਂ ਕਾਰਨ punjab ਪੁਲਿਸ ਦੀ ਐਂਟਰੀ ਜੰਮੂ ਕਸ਼ਮੀਰ ਵਿੱਚ ਕਿਉਂ ਬੈਨ ਹੋਈ, ਇਹ ਸਭ ਬਾਰੇ ਚਰਚਾ ਕਰਾਂਗੇ ਅੱਜ ਦੇ ਇਸ ਐਪੀਸੋਡ ਵਿੱਚ। ਸੋ ਆਓ ਹੁਣ ਅੱਜ ਦੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਾਲ ਉੱਨੀ ਸੌ ਅਠਾਸੀ ਤੋਂ ਵੇਲੇ ਤੋਂ ਕੁਝ ਸਮਾਂ ਪਹਿਲਾਂ ਹੀ punjab ਵਿੱਚ ਕੈਟ ਸਿਸਟਮ ਆਪਣੀ ਪੂਰੇ ਜੋਬਨ ਉੱਤੇ ਸੀ। ਇਹ ਖਾੜਕੂ ਕੈਟ ਖਾੜਕੂਆਂ ਨਾਲ ਮਿਲ ਜੁਲ ਕੇ ਰਹਿੰਦੇ, ਉਹਨਾਂ ਦਾ ਪੂਰਾ ਭੇਤ ਲੈਂਦੇ ਤੇ ਫਿਰ ਲੋੜ ਪੈਣ ਤੇ ਉਹਨਾਂ ਦੀ ਸੂਚਨਾ ਪੁਲਿਸ ਨੂੰ ਦੇ ਦਿੰਦੇ ਅਤੇ ਉਹਨਾਂ ਖਾੜਕੂਆਂ ਦਾ ਮੁਕਾਬਲਾ ਬਣਾ ਦਿੱਤਾ ਜਾਂਦਾ। Punjab ਵਿੱਚ ਕੈਟ ਸਿਸਟਮ ਦੀ ਰਵਾਇਤ ਡੀਜੀਪੀ ਜੂਲੀਓ ਰਿਬੈਰੋ ਦੇ ਸਮੇਂ ਤੋਂ ਹੀ ਹੋਂਦ ਵਿੱਚ ਆਈ ਸੀ, ਜਿਸ ਨੂੰ ਕੇਪੀਐਸ ਗਿੱਲ ਨੇ ਬਾਅਦ ਵਿੱਚ ਅੱਗੇ ਤੋਰਿਆ। ਅੱਜ ਦੀ ਵੀਡੀਓ ਵਿੱਚ ਆਈ ਏ ਐਸ ਅਫਸਰਾਂ ਦੇ ਕਤਲ ਦੇ ਵਿਚਾਲੇ ਦਾ ਕੇਂਦਰ ਬਿੰਦੂ ਹੈ ਇੱਕ ਏ ਐਸ I C A ਪੱਧਰ ਦਾ ਅਫਸਰ, ਜਿਸ ਨੂੰ ਪੁਲਿਸ ਵੱਲੋਂ ਡਿਸਮਿਸ ਕੀਤਾ ਗਿਆ ਅਤੇ ਫਿਰ ਬਹਾਲ ਹੋਇਆ, ਜਿਸ ਤੋਂ ਬਾਅਦ ਉਸਨੇ ਅੰਨ੍ਹਾ ਪੈਸਾ ਬਣਾਇਆ, ਬਹੁਤ ਸਾਰੇ ਖਾੜਕੂਆਂ ਨੂੰ ਇਸ ਨੇ ਗ੍ਰਿਫਤਾਰ ਕੀਤਾ, ਪਰ ਅਖੀਰ ਇਸ ਏਐਸਆਈ ਨੇ ਆਪਣੇ ਹੀ ਦੋ ਐਸਐਸਪੀ ਨੂੰ ਗੋਲੀਆਂ ਮਾਰ ਕੇ ਮਾਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਲਈ। ਇਸੇ ਏਐਸਆਈ ਦੇ ਕਰਕੇ ਹੀ ਜੰਮੂ ਕਸ਼ਮੀਰ ਵਿੱਚ punjab ਪੁਲਿਸ ਦੀ ਐਂਟਰੀ ਬੈਨ ਹੋ ਗਈ ਸੀ। ਕਿਹਾ ਜਾਂਦਾ ਹੈ ਕਿ ਇੱਕ ਪੁਲਿਸ ਅਫਸਰ ਉਸ ਵਕਤ punjab ਦੇ ਡੀਜੀਪੀ ਜੂਲੀਓ ਰਿਬੈਰੋ ਦਾ ਸੱਜਾ ਹੱਥ ਬਣ ਕੇ ਪੁਲਿਸ ਮਹਿਕਮੇ ਵਿੱਚ ਵਿਚਰਦਾ ਸੀ। ਸਾਲ ਉੱਨੀ ਸੌ ਸਤਾਸੀ ਦੇ ਦਸੰਬਰ ਦੇ ਮਹੀਨੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਦੋ ਸੀਨੀਅਰ ਪੁਲਿਸ ਅਫਸਰ, ਜਿਹਦੇ ਵਿੱਚ ਇੱਕ ਜ਼ਿਲ੍ਹੇ ਦਾ ਮੁਖੀ ਐਸਐਸਪੀ ਅਤੇ ਦੂਸਰਾ ਉਸਦਾ ਸਹਿਯੋਗੀ ਆਈਏਐਸ ਐਸਪੀ ਰੈਂਕ ਦਾ, ਦੋਹਾਂ ਦਾ ਖਾੜਕੂਆਂ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਇਹਨਾਂ ਅਫਸਰਾਂ ਦੇ ਨਾਂ ਸਨ ਅਰਵਿੰਦਰ ਸਿੰਘ ਬਰਾੜ ਅਤੇ ਕੇ ਆਰ ਐਸ ਗਿੱਲ। ਪਟਿਆਲਾ ਜ਼ਿਲ੍ਹੇ ਵਿੱਚ ਅਰਵਿੰਦਰ ਸਿੰਘ ਬਰਾੜ ਇੱਕ ਬਤੌਰ ਐਸਐਸਪੀ ਵਜੋਂ ਤੈਨਾਤ ਸਨ ਅਤੇ punjab ਦੇ ਡੀਜੀਪੀ ਤੋਂ ਗਵਰਨਰ ਬਣੇ ਜੂਲੀਓ ਰਿਬੈਰੋ ਦੇ ਵੀ ਪਰਸਨਲ ਐਡਵਾਈਜ਼ਰ ਰਹਿ ਚੁੱਕੇ ਸਨ ਅਤੇ ਉਹਨਾਂ ਦੇ ਸਾਥੀ ਕੇ ਆਰ ਐਸ ਗਿੱਲ ਉਹ ਵੀ ਇੱਕ ਆਈਪੀਐਸ ਅਫਸਰ ਸਨ। ਇਹ ਦੋਵੇਂ ਹਰ ਰੋਜ਼ ਸਵੇਰੇ ਬਿਨਾਂ ਕਿਸੇ ਸੁਰੱਖਿਆ ਦੇ ਹੀ ਪਟਿਆਲਾ ਦੇ ਐਨਆਈਐਸ ਸਪੋਰਟਸ ਇੰਸਟੀਚਿਊਟ ਵਿੱਚ ਰਨਿੰਗ ਕਰਨ ਜਾਂਦੇ ਸਨ। ਪਰ ਇਸੇ ਸਮੇਂ ਦੌਰਾਨ ਦਸੰਬਰ ਦੇ ਮਹੀਨੇ ਵਿੱਚ ਸਾਲ ਉੱਨੀ ਸੌ ਸਤਾਸੀ ਵਿੱਚ ਜਦੋਂ ਇਹ ਦੋਵੇਂ ਅਫਸਰ ਉੱਥੇ ਰਨਿੰਗ ਕਰ ਰਹੇ ਹੁੰਦੇ ਹਨ ਤਾਂ ਉੱਥੇ ਤਿੰਨ ਹੋਰ ਸ਼ਖਸ ਆਉਂਦੇ ਹਨ। ਇਹਨਾਂ ਤਿੰਨਾਂ ਨੇ ਵੀ ਟਰੈਕ ਸੂਟ ਪਾਏ ਹੁੰਦੇ। ਦੋ ਜਾਣੇ ਆ ਕੇ ਇਹਨਾਂ ਪੁਲਿਸ ਅਫਸਰਾਂ ਨਾਲ ਗੱਲਬਾਤ ਸ਼ੁਰੂ ਕਰਦੇ ਹਨ, ਪਰ ਇਸੇ ਦੌਰਾਨ ਤੀਜਾ ਟਰੈਕ ਸੂਟ ਵਾਲਾ ਸ਼ਖਸ ਦੋਹਾਂ ਪੁਲਿਸ ਅਫਸਰਾਂ ਉੱਤੇ ਗੋਲੀ ਚਲਾ ਦਿੰਦਾ ਹੈ। ਇਸ ਗੋਲੀਬਾਰੀ ਵਿੱਚ ਪਟਿਆਲਾ ਪੁਲਿਸ ਦਾ ਮੁਖੀ ਐਸਐਸਪੀ ਅਰਵਿੰਦਰ ਸਿੰਘ ਬਰਾੜ ਮਾਰਿਆ ਜਾਂਦਾ ਹੈ।
ਤੇ ਉਸ ਦੇ ਨਾਲ ਉਸ ਦਾ ਸਾਥੀ ਐਸਪੀ ਕੇ ਆਰ ਐਸ ਗਿੱਲ ਦੀ ਵੀ ਮੌਤ ਹੋ ਜਾਂਦੀ ਹੈ। ਇਸ ਵਾਰਦਾਤ ਨਾਲ ਪੂਰੇ punjab ਵਿੱਚ ਹੀ ਹੜਕੰਪ ਮਚ ਜਾਂਦਾ, ਕਿਉਂਕਿ ਦੋਵੇਂ ਅਫਸਰ ਔਨ ਡਿਊਟੀ ਅਤੇ ਆਈ ਪੀ ਐਸ ਸਨ। ਵਾਰਦਾਤ ਤੋਂ ਬਾਅਦ ਹਮਲਾਵਰ ਗੁਰਦੁਆਰਾ ਦੂਖਨਿਵਾਰਨ ਸਾਹਿਬ ਦੀ ਕੰਧ ਟੱਪ ਕੇ ਆਪਣੇ ਮੋਟਰਸਾਈਕਲਾਂ ਰਾਹੀਂ ਫਰਾਰ ਹੋ ਜਾਂਦੇ ਹਨ। ਇਸ ਵਾਰਦਾਤ ਤੋਂ ਬਾਅਦ ਪਟਿਆਲਾ ਪੁਲਿਸ ਦੀ ਕਮਾਂਡ ਇੱਕ ਹੋਰ ਆਈਏਐਸ ਬਿਹਾਰ ਕੇਡਰ ਦੇ ਐਸਐਸਪੀ ਸੀਤਲ ਦਾਸ ਸਾਂਭਦੇ ਹਨ। ਉਹਨਾਂ ਦੇ ਨਾਲ ਇੱਕ ਐਸਪੀਡੀ ਬਲਦੇਵ ਸਿੰਘ ਬਰਾੜ ਨੂੰ ਨਿਯੁਕਤ ਕੀਤਾ ਜਾਂਦਾ ਹੈ। ਪਰ ਇਸੇ ਘਟਨਾਕ੍ਰਮ ਦੇ ਚੱਲਦਿਆਂ ਚੱਲਦਿਆਂ ਐਂਟਰੀ ਹੁੰਦੀ ਹੈ ਦਲਬੀਰ ਸਿੰਘ ਏਐਸਆਈ ਦੀ, ਜਿਸ ਦੇ ਬਾਰੇ ਅਸੀਂ ਅੱਜ ਇਸ ਵੀਡੀਓ ਵਿੱਚ ਪਹਿਲਾਂ ਵੀ ਜ਼ਿਕਰ ਕੀਤਾ ਸੀ। ਇਹ ਦਲਬੀਰ ਸਿੰਘ ਏਐਸਆਈ ਹੁੰਦਿਆਂ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਤਾਇਨਾਤ ਹੁੰਦਾ, ਪਰ ਸਾਲ ਉੱਨੀ ਸੌ ਤਰਾਸੀ ਵਿੱਚ ਇਸ ਨੂੰ ਡਿਸਮਿਸ ਕਰ ਦਿੱਤਾ ਜਾਂਦਾ ਹੈ। ਜਿਸ ਇਸ ਉੱਤੇ ਦੋਸ਼ ਲਗਾਇਆ ਜਾਂਦਾ ਹੈ ਕਿ ਦਲਬੀਰ ਸਿੰਘ ਨੂੰ ਇਸ ਕਰਕੇ ਡਿਸਮਿਸ ਕੀਤਾ ਗਿਆ ਕਿਉਂਕਿ ਉਸ ਦੀ ਉੱਠਣੀ ਬੈਠਣੀ ਕ੍ਰਿਮੀਨਲ ਕਿਸਮ ਦੇ ਬੰਦਿਆਂ ਨਾਲ ਸੀ। ਬਹੁਤ ਸਾਰੀਆਂ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਪੁਲਿਸ ਵਿੱਚ ਹੋਣ ਦੇ ਬਾਵਜੂਦ ਦਲਬੀਰ ਸਿੰਘ ਸ਼ਾਮਲ ਹੁੰਦਾ ਸੀ। ਉਸ ਵਕਤ punjab ਵਿੱਚ ਖਾੜਕੂਵਾਦ ਵੀ ਪੂਰੇ ਸਿਖਰਾਂ ਉੱਤੇ ਸੀ ਅਤੇ ਪੁਲਿਸ ਵੱਲੋਂ ਕੈਟ ਸਿਸਟਮ ਵੀ ਨਵਾਂ-ਨਵਾਂ ਸ਼ੁਰੂ ਕੀਤਾ ਗਿਆ ਸੀ, ਜਿਸ ਦੀ ਸ਼ੁਰੂਆਤ ਐਸਐਸਪੀ ਇਜ਼ਹਾਰ ਆਲਮ ਨੇ ਕੀਤੀ ਸੀ। ਇਸੇ ਕਰਕੇ ਹੀ ਬਹੁਤੇ ਕੈਟ ਆਪਣੇ ਆਪ ਨੂੰ ਆਲਮ ਸੈਨਾ ਦੇ ਮੈਂਬਰ ਦੱਸਦੇ ਹੁੰਦੇ ਸਨ। ਕੈਟ ਸਿਸਟਮ ਵਿੱਚ ਡਿਸਮਿਸ ਹੋਇਆ ਦਲਬੀਰ ਸਿੰਘ ਪੂਰੀ ਤਰ੍ਹਾਂ ਨਾਲ ਫਿੱਟ ਬੈਠ ਰਿਹਾ ਹੁੰਦਾ ਹੈ। ਪੁਲਿਸ ਅਜਿਹੇ ਲੋਕਾਂ ਦੀ ਭਾਲ ਵਿੱਚ ਹੁੰਦੀ ਹੈ ਜਿਨ੍ਹਾਂ ਦੇ ਸੰਪਰਕ ਖਾੜਕੂ ਗਰੁੱਪਾਂ ਨਾਲ ਵੀ ਹੁੰਦੇ ਹਨ। ਜਿਸ ਵੇਲੇ ਜੂਲੀਓ ਰਿਬੇਰੋ ਡੀਜੀਪੀ ਬਣਦਾ ਤਾਂ ਦਲਬੀਰ ਸਿੰਘ ਸਿੱਧਾ ਜੂਲੀਓ ਰਿਬੇਰੋ ਨਾਲ ਹੀ ਮੇਲ-ਜੋਲ ਕਰਦਾ ਤੇ ਉਸ ਨੂੰ ਦੁਬਾਰਾ ਮਹਿਕਮੇ ਵਿੱਚ ਬਹਾਲ ਕਰਨ ਦੀ ਸਿਫਾਰਸ਼ ਕਰਦਾ ਹੈ। ਦਲਬੀਰ ਸਿੰਘ ਏਐਸਆਈ ਆਪਣੀ ਸਫਾਈ ਵਿੱਚ ਕਹਿੰਦਾ ਕਿ ਮੈਂ ਬਹੁਤ ਸਾਰੇ ਖਾੜਕੂਆਂ ਨੂੰ ਜਾਣਦਾ ਹਾਂ, ਮੈਨੂੰ ਪਤਾ ਹੈ ਕਿ ਉਹ ਕਿੱਥੇ ਰਹਿੰਦੇ ਹਨ, ਮੈਂ ਹੀ ਉਹਨਾਂ ਨੂੰ ਫੜਾਵਾਂਗਾ ਜਾਂ ਮੈਂ ਹੀ ਉਹਨਾਂ ਨੂੰ ਮਰਵਾਵਾਂਗਾ। ਜਿਸ ਤੋਂ ਬਾਅਦ ਦਲਬੀਰ ਸਿੰਘ ਜੂਲੀਓ ਰਿਬੇਰੋ ਵੱਲੋਂ ਡਾਇਰੈਕਟ ਮਹਿਕਮੇ ਵਿੱਚ ਬਹਾਲ ਕਰ ਦਿੱਤਾ ਜਾਂਦਾ ਹੈ। ਇਹ ਬਹਾਲੀ ਬੜੇ ਹੀ ਗੁਪਤ ਤਰੀਕੇ ਨਾਲ ਕੀਤੀ ਜਾਂਦੀ ਹੈ, ਕਿਉਂਕਿ ਇਸ ਬਹਾਲੀ ਨੂੰ ਖਾੜਕੂ ਗਰੁੱਪਾਂ ਤੋਂ ਗੁ- ਗੁਪਤ ਰੱਖਿਆ ਜਾਂਦਾ। ਹੁਣ ਦਲਬੀਰ ਸਿੰਘ ਦੇ ਸਿਰ ਤੇ ਸਿੱਧਾ ਡੀਜੀਪੀ ਜੂਲੀਓ ਰਿਬੇਰੋ ਦਾ ਹੱਥ ਸੀ ਤੇ ਆਉਣ ਵਾਲੇ ਸਮੇਂ ਵਿੱਚ ਉਹ ਆਪਣੀਆਂ ਕਾਰਵਾਈਆਂ ਨੂੰ ਅੰਜਾਮ ਦਿੰਦਾ। ਬਹੁਤ ਸਾਰੇ ਖਾੜਕੂਆਂ ਨੂੰ ਦਲਬੀਰ ਸਿੰਘ ਵੱਲੋਂ ਗ੍ਰਿਫਤਾਰ ਕਰਵਾਇਆ ਜਾਂਦਾ, ਜਿਨ੍ਹਾਂ ਜਿਨ੍ਹਾਂ ਨਾਲ ਉਸ ਦਾ ਸੰਪਰਕ ਹੁੰਦਾ ਸਾਰਿਆਂ ਉੱਤੇ ਹੀ ਉਹ ਪੁਲਿਸ ਕਾਰਵਾਈ ਕਰਵਾਉਂਦਾ ਹੈ। ਬਹੁਤ ਸਾਰੇ ਖਾੜਕੂਆਂ ਦੇ ਮੁਕਾਬਲੇ ਜਾਂ ਤਾਂ ਦਲਬੀਰ ਸਿੰਘ ਆਪਣੇ ਵੱਲੋਂ ਕਰਦਾ ਜਾਂ ਉਸ ਵੱਲੋਂ ਕਰਵਾਏ ਜਾਂਦੇ ਹਨ। ਇਸੇ ਦੌਰਾਨ ਦਲਬੀਰ ਸਿੰਘ ਆਪਣੇ ਕਾਫੀ ਪੁਰਾਣੇ ਸਾਥੀ ਖਾੜਕੂ ਕੇਸੀ ਸ਼ਰਮਾ, ਜਿਸ ਉੱਤੇ ਪੁਲਿਸ ਨੇ ਕਈ ਲੱਖ ਦਾ ਇਨਾਮ ਰੱਖਿਆ ਸੀ, ਉਸ ਨੂੰ ਆਪਣੀਆਂ ਗੱਲਾਂ ਵਿੱਚ ਲਿਆ ਕੇ ਚੰਡੀਗੜ੍ਹ ਬੁਲਾਉਂਦਾ ਤੇ ਰੋਜ਼ ਗਾਰਡਨ ਬੱਸ ਸਟੈਂਡ ਦੇ ਕੋਲ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੰਦਾ ਹੈ। ਜਿਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦਲਬੀਰ ਸਿੰਘ ਦਾ ਪਿੱਛਾ ਕਰਦੀ, ਪਰ ਉਹ ਸਿੱਧਾ ਜਾ ਕੇ ਜੂਲੀਓ ਰਿਬੇਰੋ ਦੇ ਘਰ ਵਿੱਚ ਵੜ ਕੇ ਲੁਕ ਜਾਂਦਾ, ਜਿਸ ਕਾਰਨ ਚੰਡੀਗੜ੍ਹ ਪੁਲਿਸ ਨੂੰ ਉੱਥੋਂ ਖਾਲੀ ਹੱਥ ਵਾਪਸ ਆਉਣਾ ਪੈਂਦਾ। ਇਸ ਐਨਕਾਊਂਟਰ ਤੋਂ ਬਾਅਦ ਜੂਲੀਓ ਰਿਬੈਰੋ ਵੱਲੋਂ ਦਲਬੀਰ ਸਿੰਘ ਨੂੰ ਖੁੱਲ੍ਹੀਆਂ ਅਤੇ ਬੇਤਹਾਸ਼ਾ ਪਾਵਰਾਂ ਦੇ ਦਿੱਤੀਆਂ ਜਾਂਦੀਆਂ। ਖਾੜਕੂ ਕੇਸੀ ਸ਼ਰਮਾ ਉੱਤੇ ਜਿੰਨਾ ਇਨਾਮ ਪੁਲਿਸ ਵੱਲੋਂ ਰੱਖਿਆ ਗਿਆ ਸੀ, ਉਹ ਸਾਰੇ ਦਾ ਸਾਰਾ ਦਲਬੀਰ ਸਿੰਘ ਨੂੰ ਦੇ ਦਿੱਤਾ ਜਾਂਦਾ। ਦਲਬੀਰ ਸਿੰਘ ਦੀ ਨਿਯੁਕਤੀ ਸਿੱਧੀ ਪਟਿਆਲਾ ਸੀਏ ਇੰਚਾਰਜ ਵੱਲੋਂ ਲਗਾ ਦਿੱਤੀ ਜਾਂਦੀ ਹੈ। ਉਹ ਹੁੰਦਾ ਭਾਵੇਂ ਏਐਸਆਈ ਰੈਂਕ ਦਾ ਹੈ, ਪਰ ਉਸ ਨੂੰ ਪਾਵਰਾਂ ਇੱਕ ਹਿਸਾਬ ਨਾਲ ਐਸਐਸਪੀ ਤੋਂ ਵੀ ਉਤਲੇ ਲੈਵਲ ਦੀਆਂ ਦਿੱਤੀਆਂ ਜਾਂਦੀਆਂ ਹਨ। ਇਹ ਉਹੀ ਸਮਾਂ ਹੁੰਦਾ ਹੈ ਜਦੋਂ ਦੋ ਆਈਪੀਐਸ ਅਫਸਰਾਂ ਦੇ ਕਤਲ ਤੋਂ ਬਾਅਦ ਸੀਤਲ ਦਾਸ ਪਟਿਆਲਾ ਦਾ ਐਸਐਸਪੀ ਲਗਾਇਆ ਜਾਂਦਾ, ਜਿਸ ਨੂੰ ਦਲਬੀਰ ਸਿੰਘ ਦੇ ਪਿਛੋਕੜ ਬਾਰੇ ਸਾਰਾ ਕੁਝ ਪਤਾ ਹੁੰਦਾ ਕਿ ਇਹ ਕਿੱਡਾ ਕੁ ਬੰਦਾ ਜਾਂ ਇਹ ਆਪਣੀ ਪਹਿਲੀ ਨੌਕਰੀ ਦੇ ਦੌਰਾਨ ਕੀ ਕੁਝ ਕਰਦਾ ਰਿਹਾ। ਦਲਬੀਰ ਸਿੰਘ ਨੂੰ ਡੀਜੀਪੀ ਵੱਲੋਂ ਕਈ ਗੱਡੀਆਂ ਦਿੱਤੀਆਂ ਜਾਂਦੀਆਂ। ਇੱਕ ਜੀਪ ਉੱਤੇ ਪੱਕੀ ਸਟੇਨ ਗਨ ਫਿੱਟ ਹੁੰਦੀ ਹੈ ਜੋ ਦਲਬੀਰ ਸਿੰਘ ਨੂੰ ਮਿਲੀ ਹੁੰਦੀ ਹੈ, ਤੇ ਜਦੋਂ ਇਹ ਏਐਸਆਈ ਦਲਬੀਰ ਸਿੰਘ ਚੱਲਦਾ ਤਾਂ ਕਈ ਕਈ ਗੱਡੀਆਂ ਦਾ ਕਾਫਲਾ ਉਸ ਦੇ ਨਾਲ ਚੱਲਦਾ। ਪਰ ਸੀਤਲ ਦਾਸ ਜੋ ਪਟਿਆਲਾ ਦਾ ਅਸਲੀ ਐਸਐਸਪੀ ਹੁੰਦਾ, ਉਹ ਦਲਬੀਰ ਸਿੰਘ ਦੀਆਂ ਗਤੀਵਿਧੀਆਂ ਦਾ ਵਿਰੋਧ ਸ਼ੁਰੂ ਕਰ ਦਿੰਦਾ ਹੈ। ਐਸਐਸਪੀ ਸੀਤਲ ਦਾਸ ਸਵਾਲ ਉਠਾਉਂਦਾ ਹੈ ਕਿ ਪੁਲਿਸ ਫੋਰਸ ਵਿੱਚ ਦਲਬੀਰ ਸਿੰਘ ਵਰਗੇ ਕ੍ਰਿਮੀਨਲ ਕਿਸਮ ਦੇ ਬੰਦਿਆਂ ਦਾ ਕੀ ਕੰਮ। ਵੈਸੇ ਪ੍ਰੋਟੋਕਾਲ ਪੁਲਿਸ ਦਾ ਤਾਂ ਇਹ ਹੁੰਦਾ ਕਿ ਜ਼ਿਲ੍ਹੇ ਦੇ ਐਸਐਸਪੀ ਨੂੰ ਸਾਰੇ ਜ਼ਿਲ੍ਹੇ ਦੇ ਪੁਲਿਸ ਮੁਲਾਜ਼ਮ ਰਿਪੋਰਟ ਕਰਦੇ ਹਨ, ਪਰ ਦਲਬੀਰ ਸਿੰਘ ਉੱਤੇ ਜੈਨ ਜੂਲੀਓ ਰਿਬੈਰੋ ਦਾ ਹੱਥ ਹੋਣ ਕਰਕੇ ਉਹ ਕਿਸੇ ਨੂੰ ਵੀ ਰਿਪੋਰਟ ਨਹੀਂ ਕਰਦਾ ਤੇ ਆਪਣੀ ਮਨਮਰਜ਼ੀ ਕਰਦਾ। ਤਾਇਨਾਤੀ ਭਾਵੇਂ ਉਸਦੀ ਇਕੱਲੀ ਪਟਿਆਲਾ ਸੀਏ ਸਟਾਫ ਵਿੱਚ ਹੁੰਦੀ ਹੈ, ਪਰ ਉਹ ਕੰਮ ਇੱਕ ਹਿਸਾਬ ਨਾਲ ਪੂਰੇ punjab ਵਿੱਚ ਕਰਦਾ ਹੈ। punjab ਦਾ ਮਸ਼ਹੂਰ ਕੈਟ ਸੰਤੋਖ ਕਾਲਾ, ਜਿਸ ਨੇ ਕਈ ਖਾੜਕੂਆਂ ਉੱਤੇ ਕਾਰਵਾਈ ਕਰਵਾਈ, ਉਹ ਦਲਬੀਰ ਸਿੰਘ ਦਾ ਪੱਕਾ ਯਾਰ ਹੁੰਦਾ। ਦਲਬੀਰ ਸਿੰਘ ਦੀ ਹਮਾਕਤ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਖਾੜਕੂ ਲਹਿਰ ਨੂੰ ਬਦਨਾਮ ਕਰਨ ਵਾਲੇ ਡਾਕੂ, ਲੁੱਟਾਂ ਖੋਹਾਂ ਕਰਨ ਵਾਲਿਆਂ ਨਾਲ ਉਹ ਮਿਲ ਜੁਲ ਕੇ ਚੱਲਦਾ ਤੇ ਸਿੱਧੀ ਉਹਨਾਂ ਨੂੰ ਪਨਾਹ ਦਿੰਦਾ ਹੈ। ਕਰੋੜਾਂ ਰੁਪਏ ਉਸ ਵੱਲੋਂ ਇਸ ਦੌਰਾਨ ਕਮਾਏ ਜਾਂਦੇ ਹਨ। punjab ਤੋਂ ਇਲਾਵਾ ਜੰਮੂ ਦੇ ਕੁਝ ਲੁੱਟਾਂ ਖੋਹਾਂ ਵਾਲੇ ਗਰੋਹਾਂ ਨਾਲ ਵੀ ਦਲਬੀਰ ਸਿੰਘ ਦੇ ਸਬੰਧ ਬਣ ਜਾਂਦੇ ਹਨ। ਜੰਮੂ ਦੇ ਲੁਟੇਰੇ ਜੰਮੂ ਵਾਰਦਾਤ ਕਰਕੇ punjab ਦਲਬੀਰ ਸਿੰਘ ਕੋਲ ਆ ਜਾਂਦੇ ਤੇ ਦਲਬੀਰ ਸਿੰਘ ਆਪਣੇ ਗੁੰਡਿਆਂ ਨੂੰ ਵਾਰਦਾਤ ਤੋਂ ਬਾਅਦ ਜੰਮੂ ਭੇਜ ਦਿੰਦਾ। ਇਸੇ ਕਾਰਨ ਹੀ ਉਸ ਵਕਤ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਫਾਰੂਕ ਅਬਦੁੱਲਾ ਵੱਲੋਂ ਇਕੱਲੇ ਦਲਬੀਰ ਸਿੰਘ ਕਰਕੇ ਪੂਰੀ punjab police ਦੀ ਐਂਟਰੀ ਜੰਮੂ ਕਸ਼ਮੀਰ ਵਿੱਚ ਬੈਨ ਕਰ ਦਿੱਤੀ ਜਾਂਦੀ ਹੈ। ਜਿਸ ਨੂੰ ਦਿਲ ਕਰਦਾ ਦਲਬੀਰ ਸਿੰਘ ਉਸ ਨੂੰ ਗ੍ਰਿਫਤਾਰ ਕਰ ਲੈਂਦਾ, ਉਸੇ ਦਾ ਮੁਕਾਬਲਾ ਬਣਾ ਦਿੰਦਾ। ਇਸੇ ਦੌਰਾਨ ਹੀ ਦਲਬੀਰ ਸਿੰਘ ਨੂੰ ਦੁਬਾਰਾ ਡਿਸਮਿਸ ਕਰਨ ਲਈ ਉਸ ਦੀ ਇਨਕੁਆਇਰੀ ਬੈਠਦੀ ਹੈ। ਇਸ ਮਾਮਲੇ ਵਿੱਚ ਦਲਬੀਰ ਸਿੰਘ ਨੂੰ ਪਟਿਆਲਾ ਸਿਵਲ ਲਾਈਨ ਵਿੱਚ ਬੁਲਾਇਆ ਜਾਂਦਾ ਹੈ। ਉੱਨੀ ਅਗਸਤ ਉੱਨੀ ਸੌ ਅਠਾਸੀ ਦਾ ਦਿਨ ਦਲਬੀਰ ਸਿੰਘ ਜਿਸ ਦਿਨ ਪੇਸ਼ ਹੁੰਦਾ ਹੈ, ਉਸ ਦੇ ਸਾਹਮਣੇ ਐਸਐਸਪੀ ਸੀਤਲ ਦਾਸ ਬੈਠਾ ਹੁੰਦਾ, ਨਾਲ ਹੀ ਐਸਐਸਪੀ ਡੀ ਬਲਦੇਵ ਸਿੰਘ ਬਰਾੜ ਹੁੰਦਾ ਤੇ ਦੋ ਹੋਰ ਪੁਲਿਸ ਅਫਸਰ ਇਸ ਜਾਂਚ ਵਿੱਚ ਬੈਠੇ ਹੁੰਦੇ ਹਨ ਜੋ ਦਲਬੀਰ ਸਿੰਘ ਨੂੰ ਸਵਾਲ ਜਵਾਬ ਕਰਦੇ ਹਨ। ਪਰ ਇਸੇ ਗੱਲਬਾਤ ਦੌਰਾਨ ਕਰੀਬ ਇੱਕ ਘੰਟੇ ਦੇ ਬਾਅਦ ਕਿਸੇ ਗੱਲ ਨੂੰ ਲੈ ਕੇ ਦਲਬੀਰ ਸਿੰਘ ਆਪਣੇ ਆਪੇ ਤੋਂ ਬਾਹਰ ਹੋ ਕੇ ਆਪਣੀ ਪਿਸਤੌਲ ਦੇ ਨਾਲ ਐਸਐਸਪੀ ਸੀਤਲ ਦਾਸ ਅਤੇ ਐਸਪੀਡੀ ਬਲਦੇਵ ਬਰਾੜ ਨੂੰ ਗੋਲੀਆਂ ਨਾਲ ਭੁੰਨ ਸੁੱਟਦਾ। ਉਹ ਕਈ ਗੋਲੀਆਂ ਚਲਾਉਂਦਾ। ਜਦੋਂ ਉਸ ਨੂੰ ਪਤਾ ਲੱਗਦਾ ਕਿ ਇਹ ਦੋਵੇਂ ਅਫਸਰ ਮਾਰੇ ਗਏ, ਤਾਂ ਉਸ ਤੋਂ ਬਾਅਦ ਉਹ ਸੀਤਲ ਦਾਸ ਦੀ ਪਿਸਤੌਲ ਕੱਢ ਕੇ ਆਪਣੇ ਆਪ ਨੂੰ ਹੀ ਗੋਲੀ ਮਾਰ ਲੈਂਦਾ। ਕੁਝ ਮਿੰਟਾਂ ਵਿੱਚ ਹੀ ਇੱਕੋ ਕਮਰੇ ਵਿੱਚ ਇੱਕ ਐਸਐਸਪੀ, ਇੱਕ ਐਸਪੀਡੀ ਤੇ ਇੱਕ ਏਐਸਆਈ ਤਿੰਨੇ ਮਾਰੇ ਜਾਂਦੇ ਹਨ। ਦੋਵਾਂ ਦਾ ਕਤਲ ਹੁੰਦਾ ਤੇ ਤੀਜਾ ਖੁਦਕੁਸ਼ੀ ਕਰਦਾ। ਅਜੇ ਕੁਝ ਸਮਾਂ ਪਹਿਲਾਂ ਹੀ ਦੋ ਐਸਐਸਪੀ ਨੂੰ ਖਾੜਕੂ ਮਾਰਦੇ ਹਨ ਤੇ ਇਸ ਤੋਂ ਕੁਝ ਸਮੇਂ ਬਾਅਦ ਇੱਕ ਏਐਸਆਈ ਹੀ ਦੋ ਐਸਐਸਪੀ ਰੈਂਕ ਦੇ ਅਫਸਰਾਂ ਦਾ ਕਤਲ ਕਰ ਦਿੰਦਾ ਹੈ। ਇਹ ਉਹ ਘਟਨਾ ਸੀ ਜੋ punjab ਪੁਲਿਸ ਦੇ ਜਾਂ ਪੂਰੀ ਭਾਰਤ ਦੀ ਪੁਲਿਸ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਈ। ਦੋ ਐਸਐਸਪੀ ਤੇ ਦੋ ਐਸਪੀ ਮਾਰੇ ਜਾਂਦੇ ਹਨ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ, ਜਿਸ punjab ਵਿੱਚ ਅਜਿਹੇ ਕ੍ਰਿਮੀਨਲ ਕਿਸਮ ਦੇ ਪੁਲਿਸ ਅਫਸਰ ਵੀ ਮੌਜੂਦ ਸਨ ਜਿਨ੍ਹਾਂ ਨੇ ਆਪਣੀ ਮਨਮਰਜ਼ੀ ਕੀਤੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।